ਤੇ ਪਾਕਿਸਤਾਨ ਦੀ ਜੰਗ ਵਿਚਕਾਰ ਹੁਣ Ceasefire ਹੋ ਗਿਆ। ਜੀ ਹਾਂ, ਕਈ ਦਿਨਾਂ ਤੋਂ ਟੈਨਸ਼ਨ ਦਾ ਮਾਹੌਲ ਕ੍ਰੀਏਟ ਹੋਇਆ ਹੋਇਆ ਸੀਗਾ। ਚਾਹੇ ਭਾਰਤ ਚਾਹੇ ਪਾਕਿਸਤਾਨ ਇੱਕ ਦੂਜੇ ਤੇ ਤਾਬੜਤੋੜ ਗੋਲੀਆਂ, ਸ਼ੈਲਿੰਗ, ਹਮਲੇ, ਰਾਕੇਟ, ਮਿਜ਼ਾਈਲਾਂ, ਜੋ ਕੁਝ ਇਹਨਾਂ ਤੋਂ ਬਣ ਪਾ ਰਿਹਾ ਸੀਗਾ ਕਰ ਰਹੇ ਸਨ। ਜੀ ਹਾਂ, ਪਹਿਲਾਂ ਤਾਂ ਸ਼ੁਰੂਆਤੀ ਦਿਨਾਂ ਵਿੱਚ ਕੋਲਡ ਵਾਰ ਸੀ, ਲੇਕਿਨ ਕੋਲਡ ਵਾਰ ਕਦੋਂ ਨਾਈਟ ਸ਼ੈਲਿੰਗ ਵਿੱਚ ਤਬਦੀਲ ਹੋ ਗਈ, ਕਦੋਂ ਰਾਕੇਟ, ਕਦੋਂ ਮਿਜ਼ਾਈਲਾਂ, ਕਦੋਂ S-400 ਦਾ ਇਸਤੇਮਾਲ ਕਰਨਾ ਪੈ ਗਿਆ। 3-4 ਦਿਨਾਂ ਦੇ ਵਿੱਚ ਹੀ ਭਾਰਤ ਪਾਕਿਸਤਾਨ ਦੋਨਾਂ ਦੇਸ਼ਾਂ ਵਿਚਕਾਰ ਇੱਕ ਟੈਨਸ਼ਨ ਦਾ ਇੱਕ ਮਾਹੌਲ ਕ੍ਰੀਏਟ ਹੋ ਗਿਆ। ਜਿੰਨੇ ਵੀ ਬਾਸ਼ਿੰਦੇ ਦੋਨੋਂ ਮੁਲਕਾਂ ਦੇ ਜਾਂ ਜਿੰਨੇ ਵੀ ਵਸਨੀਕ, ਸਿਟੀਜ਼ਨ, ਨਿਵਾਸੀ ਇੱਕ ਅਲੱਗ ਜਿਹੀ ਟੈਨਸ਼ਨ ਦੇ ਵਿਚਕਾਰ ਸਨ। ਚਾਹੇ ਜੰਗ ਦੋ ਦੇਸ਼ਾਂ 'ਚ ਲੱਗਦੀ ਹੈ, ਇਹਨਾਂ ਦੀਆਂ ਆਰਮੀਆਂ, ਇਹਨਾਂ ਵਿੱਚ ਜੰਗ ਹੁੰਦੀ ਹੈ, ਡਿਫੈਂਸ ਵਿੱਚ ਜੰਗ ਹੁੰਦੀ ਹੈ, ਲੇਕਿਨ ਕਿਤੇ ਨਾ ਕਿਤੇ ਪੋਲੀਟੀਕਲੀ ਦੇਖੀਏ ਜਾਂ ਕਿਤੇ ਨਾ ਕਿਤੇ ਜਿਹੜੇ ਆਮ ਲੋਕ ਨੇ ਉਹਨਾਂ ਦੀ ਸਾਈਕੋਲੋਜੀਕਲ ਇੱਕ ਦਿਮਾਗ ਤੇ ਅਸਰ ਪੈ ਜਾਂਦਾ ਹੈ। ਬਿਜ਼ਨਸ, ਟ੍ਰੇਡ, ਨੌਕਰੀਆਂ, ਕਈ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਇਹ ਬੈਕਫੁੱਟ ਤੇ ਆ ਜਾਂਦੀਆਂ ਨੇ, ਕਈ ਤਰ੍ਹਾਂ ਦੇ ਸਟਾਪੇਜ ਲੱਗ ਜਾਂਦੇ ਨੇ, ਲਾਕਡਾਊਨ ਵਰਗਾ ਮਾਹੌਲ ਬਣ ਜਾਂਦਾ ਹੈ। ਰਾਤਾਂ ਨੂੰ ਦੇਰ ਸਵੇਰ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ, ਪੁਲਿਸ, ਡਿਫੈਂਸ ਫੋਰਸਿਸ ਸਾਰੀ ਸਤਰਕ ਹੋ ਜਾਂਦੀਆਂ ਨੇ। ਪਰ ਹੁਣ USA, ਜੀ ਹਾਂ, United States of America the intervene ਕਰਨ ਤੋਂ ਬਾਅਦ Ceasefire ਹੋਇਆ। ਪੂਰੀ ਰਾਤ ਚੱਲੀ ਦੋਨਾਂ ਦੇਸ਼ਾਂ ਦੇ ਅਧਿਕਾਰੀਆਂ ਦੀ ਗੱਲਬਾਤ ਤੋਂ ਬਾਅਦ ਡੋਨਲਡ ਟਰੰਪ ਨੇ ਵੀ ਟਵੀਟ ਕਰ ਦਿੱਤਾ ਕਿ ਹੁਣ ਭਾਰਤ ਤੇ ਪਾਕਿਸਤਾਨ ਨੇ ਇੱਕ ਸਮਝਦਾਰੀ ਦਾ ਸਬੂਤ ਦਿੱਤਾ, ਇੱਕ ਇੰਟੈਲੈਕਚੁਅਲ ਟਾਕ ਹੋਈ ਹੈ ਤੇ ਕਿਤੇ ਨਾ ਕਿਤੇ ਬਹੁਤ ਹੀ ਜੋ ਇੱਕ ਚੰਗਾ ਨਿਰਣੇ ਲਿਆ ਗਿਆ ਹੈ। ਹੁਣ।